ਕੀ ਮਸਲਾ ਕੀ ਜੀ ਦਾ ਮਸਲਾ ਜੀ ਪਿਛਲੇ ਦਿਨੀ ਮੇਰੇ ਬੇਟੇ ਦਾ ਮਰਡਰ ਹੋ ਗਿਆ ਤਰਨਜੀਤ ਸਿੰਘ ਨੰਨੂ ਦਾ ਹਾਂ ਜੀ ਕਿੰਨੇ ਕੀ ਤਸਵੀਰ ਕਿੰਨੇ ਇਹ ਕੁਝ ਬੰਦੇ ਨੇ ਜੀ ਜੋ ਖੰਨੇ ਦੇ ਨੇ ਜੂ ਰੋਬਤਾ ਪ੍ਰਿੰਸ ਬੁੱਲੜ ਤੇ ਇੱਕ तितਲੀ ਐ ਕੋਈ ਬੌਕਸਰ ਐ ਜੋ ਇਹ ਬੇਟੇ ਦੇ ਕੋਲੇ ਪਹਿਲਾਂ 2-3 ਸਾਲ ਪਹਿਲਾਂ ਵਹਿੰਦੇ ਹੁੰਦੇ ਸੀਗੇ ਤੋਂ ਬੇਟਾ ਪਰੇ ਹੋ ਗਿਆ ਜਦੋਂ ਮੈਂ ਵੀ ਧੂਰਿਆ ਬੇਟੇ ਨੂੰ ਵੀ ਪਰੇ ਕਰਤਾ ਉਹਦੀ ਖੁੰਦਕ ਵਜਤ ਵੀ ਅੱਜ ਹੁਣ ਸਾਡੇ ਕੋਲ ਨਹੀਂ ਆਉਂਦਾ ਸਾਡੀ ਗੱਲ ਨਹੀਂ ਸੁਣਦਾ ਜੋ ਕਿ ਬੇਟਾ ਕਈ ਵਾਰ ਪਹਿਲਾਂ ਹੈਲਪ ਵੀ ਕਰ ਦਿੰਦਾ ਸੀ ਇਹਨਾਂ ਦੀ ਉਹ ਹੈਲਪ ਇਸ ਤਰ੍ਹਾਂ ਸੀਗੀ ਕਿਉਂਕਿ ਵੀ ਚਲੋ ਮੈਂ ਜ਼ਿਲ੍ਹਾ ਪ੍ਰਧਾਨ ਐ ਮੈਂ ਦੋ ਵਾਰੀ ਐਮਸੀ ਦੇ ਇਲੈਕਸ਼ਨ ਲੜੇ ਐ ਤੇ ਬੇਟੇ ਦਾ ਆਪਣਾ ਵੀ ਇੱਕ ਰਸੂਕ ਸੀਗਾ ਉਹਦੇ ਚੋ ਕਿ ਵਾਰ ਕੋਈ ਇਹਨਾਂ ਨੂੰ ਕੋਈ ਦਿੱਕਤ ਆ ਜਾਣੀ ਕੋਈ ਮੜਾ ਮੋਟਾ ਕੋਈ ਸਥਾਣਾ ਹੋ ਜਾਣਾ ਉਹ ਜਾ ਕੇ ਇਹਨੇ ਹੈਲਪ ਕਰ ਦੇਣੀ ਬੇਟਾ ਸਕ੍ਰਾਈਬ ਦਾ ਕੰਮ ਕਰਦਾ ਸੀ ਫਿਰ ਮੈਂ ਉਹਨੂੰ ਕਹਿ ਮੈਂ ਕਾਕਾ ਇੱਥੇ ਨਾ ਬੈਠਾ ਕਾ ਇਹਨਾਂ ਨੂੰ ਪਠਾਇਆ ਕਰ ਇਹਦਾ ਸਕ੍ਰਾਈਬ ਦਾ ਕੰਮ ਆ ਤੂੰ ਵਪਾਰੀ ਬੰਦਾ ਤੇ ਵੀ ਇਹਨਾਂ ਦਾ ਤੇਰੇ ਕੋਲ ਉਹ ਹਟਾਤੇ ਥੋੜੀ ਉਸ ਵਕਤ ਦੀ ਵੀ ਰੰਜਿਸ਼ਬਾਜ਼ੀ ਰੱਖਦੇ ਸੀਗੇ ਵੀ ਹਾਂਵੇਂ ਸਾਡੇ ਕੋਲੇ ਆਉਣਾ ਜਾਣਾ ਇਹਨੇ ਬੰਦ ਕਰਾਤਾ ਸਾਡਾ ਉਹ ਫਿਰ ਜਿਹੜੇ ਇਹ ਮਰਡਰ ਹੋਇਆ ਇਹ ਕੀ ਪੋਲਿਟਿਕਲ ਰੰਜਿਸ਼ ਕਰਕੇ ਹੋਇਆ ਜਾਂ ਵੈਸਲੇ ਇਹ ਤਾਂ ਦੇਖੋ ਹੁਣ ਇਹਨਾਂ ਨੇ ਰੀਮੈਸਟੀਗੇਸ਼ਨ ਕੀਤੀ ਹੈ ਵੀ ਇਹਦੇ ਚ ਦੇਖਦੇ ਆ ਵੀ ਸਾਨੂੰ ਕੀ ਦੱਸਦੇ ਆ ਪਰ ਜਿਹੜਾ ਹੈਗਾ ਇਹ ਆਪਸ ਵਿੱਚ ਹੀ ਇਹਨਾਂ ਦਾ ਜਿਵੇਂ ਹੁਣ ਬੱਚਿਆਂ ਦਾ ਸੀਗਾ ਵੀ ਕੋਈ ਇੱਕ ਕੀ ਕੀ ਕਲਦੀ ਇਹਨਾਂ ਨੇ ਰੰਜਿਸ਼ ਰੱਖੀ ਹੈ ਉਹ ਪਿੱਛੇ ਜਾ ਕੇ ਇਹਦੀ ਗੱਡੀ ਵੀ ਭੰਨ ਕੇ ਸੀਗੇ ਹੈ ਉਦੋਂ ਮੈਂ ਇਹਨੂੰ ਕਹਾਂਗਾ ਪੁੱਤ ਆਪਾਂ ਲੜਦਾ ਨਹੀਂ ਹੈਗਾ ਬੱਚਾ ਕਰਾਈ ਨਹੀਂ ਉਦੋਂ ਪਰਚਾ ਨਹੀਂ ਕਰਾਇਆ ਸੀ ਜੀ ਕੰਪਲੇਟ ਕੀਤੀ ਸੀ ਜੀ ਜਦੋਂ ਉਸ ਵਕਤ ਕਾਰਵਾਈ ਨਹੀਂ ਹੋਈ ਉਹਦੇ ਤੇ ਉਹ ਸ਼ਾਇਦ ਆ ਉਸ ਗੱਲ ਦਾ ਵੀ ਸ਼ਾਇਦ ਮੈਨੂੰ ਖਤੋਰਦਾ ਵੀ ਆ ਵੀ ਉਸ ਵਕਤ ਕਾਰਵਾਈ ਹੁੰਦੀ ਸ਼ਾਇਦ ਇਹ ਕੰਮ ਨਾ ਹੁੰਦਾ ਮੈਂ ਕੁਲ ਇੱਕ ਕੰਪਲੇਂਟ ਕੀਤੀ ਸੀ ਕਾਰਪਰ ਨਹੀਂ ਨਹੀਂ ਐਪਲੀਕੇਸ਼ਨ ਦਿੱਤੀ ਸੀਗੀ ਆਹੋ ਮੈਂ ਕੰਪਲੇਂਟ ਹੀ ਹੋਣੀ ਨਾ ਹਾਂ ਕੰਪਲੇਟ ਦਿੱਤੀ ਸੀਗੀ ਪਰ ਕੰਪਲੇਟ ਦੇ ਕਾਰਵਾਈ ਕੋਈ ਨਹੀਂ ਹੋਦੋ ਕਾਰਵਾਈ ਨਹੀਂ ਹੋਈ ਸੀ ਚਲੋ ਫਿਰ ਮੈਂ ਵੀ ਮੈਂ ਕਹ ਚੱਲ ਆਪਾਂ ਇਹ ਲੜਦਾ ਨਹੀਂ ਹੈਗਾ ਮੈਂ ਇਹਨੂੰ ਦੂਰ ਭੇਜ ਤਾ ਲੁਧਿਆਣੇ ਚਲਾ ਗਿਆ ਉੱਥੇ ਕੰਮ ਕਰਨ ਲੱਗ ਗਿਆ ਮੈਂ ਲੈ ਨੀ ਚੇਂਜ ਕਰਤੀ ਜੇ ਦੀ ਮੈਂ ਪੁੱਤ ਆਪਾਂ ਲੜਨਾ ਨਹੀਂ ਦੋਹਰੇ ਵਾਲੇ ਚਲਾ ਮੈਂ ਚੰਗਾ ਭਲਾ ਕਹਿ ਕੇ ਗਿਆ 5:30 ਵਜੇ ਵੀ ਡੈਡੀ ਮੈਂ ਉਹ ਕਿ ਕੋਲ ਜਾ ਕੇ ਆਇਆ 5:30 ਵਜੇ ਤਾਂ ਮੈਨੂੰ ਫੋਨ ਆ ਗਿਆ ਵੀ ਇਹ ਹੋ ਗਿਆ ਕਿੰਨੇ ਬੱਚੇ ਨੇ ਤੁਹਾਡੇ ਮੇਰੇ ਦੋ ਬੱਚੇ ਆ ਜੀ ਦੋ ਬੱਚੇ ਮੇਨਲੀ ਬੱਚਾ ਰੰਜੀ ਸਿੰਘ ਹੈ ਮੈਂ ਕੋਈ ਕਿਸੇ ਨੂੰ ਪਰੇ ਕਰਤਾ ਜਾਂ ਮਿਲਣਾ ਨਹੀਂ ਉਹ ਤਾਂ ਕੋਈ ਬੰਦੀ ਨਹੀਂ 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 ਇਹ ਇਹ ਹੀ ਹੈ ਕਿਉਂਕਿ ਇਹ ਸਬਕੀਏ ਨਹੀਂ ਇਹ ਸਬਕੀਏ ਨੇ ਨਸ਼ਾ ਕਰ ਲੈਂਦੇ ਨੇ ਇਹਨਾਂ ਨੂੰ ਪਤਾ ਕੋਈ ਲੱਗਦਾ ਨਹੀਂ ਹੈ ਜੀ ਮੇਰੇ ਦੇਖੋ ਮੈਨੂੰ ਜੋ ਪਤਾ ਹੈ ਵੀ ਕੋਈ ਬੇਟਾ ਕੋਈ ਕ੍ਰਿਮੀਨਲ ਕੇਸ ਚ ਇਹਨਾਂ ਦੇ ਨਾਲ ਨਹੀਂ ਕਿਤੇ ਆਉਂਦਾ ਜਾਂਦਾ ਨਹੀਂ ਸੀ ਕਿਉਂਕਿ ਬੇਟਾ ਦਾ ਆਪਣਾ ਇੱਕ ਵਪਾਰ ਸੀ ਸਕ੍ਰੈਪ ਦਾ ਹਾਂਜੀ ਮੋਤੇਆ ਖਾਨ ਦੇ ਵਿੱਚ ਇਹਦਾ ਆਫਿਸ ਸੀਗਾ ਕਿਉਂਕਿ ਇਹਦਾ ਕੋਈ ਇਸ ਤਰ੍ਹਾਂ ਦਾ ਕੋਈ ਹੈ ਹੀ ਨਹੀਂ ਸਿਰਫ ਹੁਣ ਉਹਨਾਂ ਨੂੰ ਇਹਨਾਂ ਦੇ ਮਨ ਦੇ ਵਿੱਚ ਕੀ ਹੈ ਹੁਣ ਆਪਾਂ ਇੱਕ ਵਾਰੀ ਚੰਗਾ ਚੱਲਦੇ ਆ ਅਗਲੇ ਦੇ ਮਨ ਦੇ ਵਿੱਚ ਕੀ ਹੈ ਉਹ ਆਪਾਂ ਨੂੰ ਪਤਾ ਦੇ ਪਰ ਇਹੀ ਰਹਿ ਜਾਂਦਾ ਨਾ ਵੀ ਤੁਸੀਂ ਕਾਂਗਰਸ ਵੱਲੋਂ ਇਲੈਕਸ਼ਨ ਲੜਦੇ ਸੀਗੇ ਸ਼ਾਇਦ ਹੋ ਸਕਦਾ ਕੋਈ ਸਾਡੇ ਕੋਈ politcal ਦੁਸ਼ਮਣ ਵੀ ਹੋਣ ਇਹ ਵੀ ਹੋ ਸਕਦਾ ਹੈ ਇਹ ਤਾਂ ਹੁਣ ਇਹਨਾਂ ਨੇ ਦੇਖਣਾ ਵੀ ਹਾਂ ਵੀ ਕੀ ਪਿੱਛੋਂ ਕੀ ਨਿਕਲਦਾ ਮੈਂ ਤਾਂ ਉਹ ਵੀ ਕਹਿੰਦਾ ਜੇ ਕੋਈ politcal ਕੋਈ ਲਿੰਕ ਨਿਕਲਦਾ ਤਾਂ ਉਹਨੂੰ ਵੀ ਬਖਸ਼ਣਾ ਜਾਵੇ ਮੈਂ ਤਾਂ ਕਹਿੰਦਾ ਵੀ politcal ਜਿਹੜਾ ਕੋਈ ਲੱਗਦਾ ਹੈ ਵੀ ਉਹਨੂੰ ਉਹਦੀ ਵੀ ਇਨਕੁਆਰੀ ਕੀਤੀ ਜਾਵੇ ਕਿੰਨੇ ਦੋਸ਼ੀ ਫੜੋਏ ਗਏ ਤੇ ਕਿੰਨੇ ਬਾਕੀ ਨੇ ਇਹਦੇ ਚ ਮੇਰੇ ਖਾਲ 4-5 4 ਪਤਰੀ 5 ਫੜੇ ਗਏ ਨੇ ਤੇ ਇੱਕ ਉਹ ਗੱਗੀ ਹੈਗਾ ਉਹ ਮੈਨੂੰ ਲੱਗਦਾ ਸ਼ਾਇਦ ਰੈਸਟਰੀ ਹੋਇਆ ਜੀ 189 ਮਕਦਮਾ ਦਰਜ ਹੋਇਆ ਸੀਗਾ ਮੰਨਜੀਤ ਗੁੰਗਰ ਦੇ ਵਿੱਚ ਸੀ ਤੇ ਰੋਜੀਤ ਸਿੰਘ ਨਾਮ ਦਾ ਇੱਕ 35 ਸਾਲ ਦਾ ਬੰਤੀ ਸੀਗਾ ਜਿਹਦੇ ਦਾ ਮਾਰ ਕੇ ਮਰਡਰ ਕਰ ਦਿੱਤਾ ਸੀਗਾ ਜਦੋਂ ਇਹ ਮਰਡਰ ਨੂੰ ਇਨਦਾਮ ਦਿੱਤਾ ਗਿਆ ਸੀਗਾ ਮੰਨਜੀਤ ਗੁੰਗਰ ਦੇ ਵਿੱਚ ਤਾਂ ਉੱਥੇ ਮੌਕੇ ਤੇ ਉਹਦੇ ਫਾਦਰ ਕੌਂਤੀ ਸੀਗੇ ਜਿਨ੍ਹਾਂ ਦਾ ਨਾਮ ਮਨਜੀਤ ਸਿੰਘ ਸੀ ਜੋ ਕਿ ਉਹਨਾਂ ਨੇ ਉਹਦੀ ਆਰਟੀਕਲ ਸਟੇਟਮੈਂਟ ਸੁਣ ਕੇ ਇਹ ਪਰਚਾ ਦਰਜ ਕਰਾਇਆ ਸੀਗਾ ਇਹ ਜਿਹੜਾ ਪਰਚਾ ਹੈਗਾ ਇਹ ਪੰਜ ਵਿਅਕਤੀਆਂ ਤੇ ਹੋਇਆ ਸੀਗਾ ਐਸਪੀ ਡੀ ਸਾਥ ਤੇ ਰੀ ਸਾਡੀ ਸੀਆਈਏ ਦੀ ਟੀਮ ਹੈ ਤੇ ਨਾਲ ਹੀ ਡੀਐਸਟੀ ਅਮਲੋਪ ਤੇ ਮੰਡੇ ਗੁੰਦੇ ਥਾਣੇ ਦੀ ਜਿਹੜੀ ਟੀਮ ਹੈ ਉਹਨਾਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਜਿਹੜੇ ਇਸ ਕੇਸ ਦੇ ਵਿੱਚ ਅਕਿਊਜ਼ਡ ਸੀਗੇ ਉਹ ਪੰਜਾਂ 'ਚੋਂ ਜਿਹੜੇ ਚਾਰ ਅਕਿਊਜ਼ ਨੇ ਉਹ ਅਰੈਸਟ ਆਏ ਇਸ ਕੇਸ ਦੇ ਵਿੱਚ ਜੋ ਖਾਸ ਗੱਲ ਹੈ ਕਿ ਇਹ ਇੱਕ ਧੀਰਜ ਬਤਾ ਨਾਮ ਦਾ ਵਿਅਕਤੀ ਸੀ ਜੋ ਕਿ ਜੋ ਇੱਕ ਇਥੇ ਖਨੇ ਆਰੀਆ ਦੇ ਵਿੱਚ ਮੰਡੀ ਗਿੰਗੜ ਆਰੀਆ ਦੇ ਵਿੱਚ ਇੱਕ ਗੈਂਗ ਕਿਸਮ ਦਾ ਚਲਾਉਂਦਾ ਸੀਗਾ ਤੇ ਲੋਕਾਂ ਤੋਂ ਫਰੋਦਿਆਂ ਤੇ ਨਸ਼ਿਆਂ ਦਾ ਕੰਮ ਕਰਦੇ ਸੀਗੇ ਆ ਜੋ ਮਰਨ ਵਾਲੀ ਹੋਤੀ ਸੀਗੇ ਅ ਅੰਤਰਿੰਦਿਤ ਸਿੰਘ ਉਹ ਇਹਨਾਰੇ ਨਾਲ ਪਹਿਲਾਂ ਜਾਣ ਪਛਾਣ ਸੀ तकरीबन 5 ਸਾਲ ਤੋਂ ਉਹ ਨੂੰ ਜਾਣਦੇ ਸੀਗੇ ਆਪਸ ਦੇ ਵਿੱਚ ਇਹਨਾਂ ਦੀ ਤਕਰੀਬਨ 1 ਸਾਲ ਪਹਿਲਾਂ ਇਹਨਾਂ ਦੀ ਬਾਣੀ ਬੰਦ ਹੋ ਗਈ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਟੀਰਤ ਬਤਾ ਹੈ ਇਹ ਇਹਨੇ ਯੋਜਨਾਬੱਧ ਤਰੀਕੇ ਦੇ ਨਾਲ ਇਹ ਜਿਹੜਾ ਇਹਦੇ ਖਿਲਾਫ ਇਹਦੇ ਗੈਂਗ ਦੇ ਖਿਲਾਫ ਜੋ ਇਹ ਕੰਮ ਹੋ ਰਿਹਾ ਸੀਗਾ ਉਹ ਇਹਨਾਂ ਨੇ ਇਹ ਕੰਮ ਮਰਦਾਨਾਂ ਦਾ ਜਾਂਦ ਕਰਤਾ ਤੇ ਇਸ ਕੇਸ ਦੇ ਵਿੱਚ ਜੋ ਐਫ ਆਈ ਆਰ ਦਰਜ ਹੋਈ ਹੈ ਉਹ ਟੀਰਤ ਬਤਾ ਉਹ ਟੀਰੂ ਅਮਨਿੰਦਰ ਸਿੰਘ ਉਰਫ ਪ੍ਰਿੰਸ ਬੁੱਲਰ ਕਰਨਪ੍ਰੀਤ ਸਿੰਘ ਉਰਫ ਕਰਨ ਗੌਰਵ ਕੁਮਾਰ ਉਰਫ ਗੱਗੀ ਅਤੇ ਸੰਦੀਪ ਸਿੰਘ ਉਰਫ ਬੌਕਸਰ ਦੇ ਖਿਲਾਫ ਜਿਹੜਾ ਇਹ ਐਫਰੈਂਡਰਡ ਹੋਈ ਹੈ ਇਹਦੇ ਵਿੱਚ ਚਾਰ ਅਕਿਊਜ਼ਡ ਅਰੈਸਟ ਨੇ ਤੇ ਨਾਲ ਹੀ ਮੈਂ ਦੱਸਣਾ ਚਾਹੂੰਗੀ ਕਿ ਜੋ ਜਿਸ ਗੱਡੀ ਦੇ ਵਿੱਚ ਇਹ ਵਾਦਦਾਤ ਨੂੰ ਜਾਂਚ ਕੀਤਾ ਗਿਆ ਸੀ ਕਿਉਂਕਿ ਕਾਲਿਫ ਕਰਤੀ ਸੀਗੀ ਉਹਨੂੰ ਰਿਕਵਰ ਕੀਤਾ ਗਿਆ ਇਹ ਜਿਹੜਾ ਅ ਮਰਡਰ ਦਾ ਜਿਹੜਾ ਵੈਪਨ ਸੀਗਾ ਜੋ ਕਿ ਇੱਕ ਦਾ ਸੀ ਉਹਨੂੰ ਰਿਕਵਰ ਕੀਤੀ ਗਈ ਹੈ ਮੈਂ ਇੱਕ ਹੋਰ ਸਾਰਿਆਂ ਦੇ ਸਾਹਮਣੇ ਗੱਲ ਧਿਆਨ ਖਿੱਚਣਾ ਚਾਹੁੰਦੀ ਹਾਂ ਕਿ ਜਿਹੜੇ ਧੀਰਜ ਬਤਾ ਹੈ ਇਹਦੀ ਕ੍ਰਿਮੀਨਲ ਹਿਸਟਰੀ ਇਸ ਤਰੀਕੇ ਦੀ ਹੈ ਕਿ ਉਹਦੇ 15 ਮੁਕਦਮੇ ਪਹਿਲਾਂ ਦਰਜ ਨੇ ਤੇ ਇਸ ਤੋਂ ਹੁਣ ਇਸ ਕੇਸ ਦੇ ਵਿੱਚ ਵੀ ਇੱਕ ਇਲੀਟ ਵੈਪਨ ਦੀ ਰਿਕਵਰ ਵੀ ਰਿਕਵਰੀ ਵੀ ਕੀਤੀ ਗਈ ਹੈ ਜਿਹੜਾ ਅਮਿੰਦਰ ਸਿੰਘ ਉਰਫ ਪਿੰਸ ਬੁਲੇਟ ਹੈ ਇਹਦੇ ਤੇ 12 ਪੱਤੇ ਦਰਜ ਨੇ ਤੇ ਜਿਹੜਾ ਸੰਦੀਪ ਸਿੰਘ ਉਰਫ ਬੌਕਸਰ ਹੈ ਇਹਦੇ ਤੇ 8 ਪਰਚੇ ਦਰਜ ਨੇ ਤਾਂ ਇਸ ਦੇ ਨਾਲ ਹੀ ਜਿਹੜੇ ਕ੍ਰਿਮినਲ ਪਰਵਰਤੀ ਦੇ ਲੋਕ ਨੇ ਇਹਨਾਂ ਨੂੰ ਉਹਦੀ ਅਰੈਸਟ ਕੀਤਾ ਗਿਆ ਹੈ ਤੇ ਇਸ ਕੇਸ ਦੇ ਵਿੱਚ ਸਾਨੂੰ ਹੋਰ ਫਲਾਸੇ ਹੋਣ ਦੀ ਵੀ ਉਮੀਦ ਹੈ ਜਿਹੜੀ ਕੋਈ ਅਰੈਸਟ ਰਹਿੰਦੀ ਹੈ ਜੇ ਕੋਈ ਹੋਰ ਲੋਕ ਵੀ ਇਹਦੇ ਇਨਵੋਲਡ ਨੇ ਉਹਨਾਂ ਨੂੰ ਵੀ ਅਰੈਸਟ ਕੀਤਾ ਜਾਏਗਾ ਤੇ ਜਿਹੜੀ ਇਸ ਪੂਰੇ ਕੇਸ ਦੇ ਵਿੱਚ ਲੌਜੀਕਲ ਕੰਕਲੂਜਨ ਤੱਕ ਇਸ ਕੇਸ ਨੂੰ ਲੈ ਕੇ ਜਾਂਦਾ ਰਿਹਾ ਹੈ ਇਹਨਾਂ ਦਾ ਜਦੋਂ ਮੈਂ ਦੱਸਿਆ ਜੀ ਕਿ ਆਪਸ ਦੇ ਵਿੱਚ ਪਹਿਲਾਂ ਕੰਮ ਇਕੱਠੇ ਕਰਦੇ ਹੁੰਦੇ ਸੀਗੇ ਫਿਰ ਉਹ ਵੱਖਰਾ ਹੋ ਗਿਆ ਨਾ ਤਾਂ ਉਹ ਰੰਜਿਸ਼ ਰੱਖਦੇ ਸੀਗੇ ਕਿ ਇਹ ਇਹਨਾਂ ਤੋਂ ਵੱਖਰੇ ਤੌਰ ਤੇ ਕੰਮ ਕਰਨ ਲੱਗ ਗਏ ਜਿਹੜੇ ਇੱਕ ਆਮ ਜਿਹਾ ਅਪਰਾਧਿਕ ਮਾਮਲਾ ਕਹਿੰਦੇ ਉਹਦੇ ਵਿੱਚ ਸ਼ੂਲੇ ਸੀਗੇ ਜੀ ਤੰਮੂ ਜੀ ਕਿਹਨਾਂ ਦੀ ਜੀ ਮੰਮੂ ਜੀ ਉਹਦੇ ਤੇ ਦੋ ਇਸ ਤੋਂ ਪਹਿਲਾਂ ਐਫ ਆਈ ਆਰ ਐਨ ਡੀ ਪੀ ਐਸ ਦੀ ਦਰ ਦਿੱਤੀ ਕੰਮਕੀ ਕਰਦੇ ਸੀਗੇ ਜੀ ਇਕੱਠੇ ਜਿਨਾ ਕਰੀਏ ਨਾ ਤਾਂ ਮੈਂ ਜਿੱਦਾਂ ਕਿ ਦੱਸਿਆ ਜੀ ਤੁਹਾਨੂੰ ਕਿ ਜਿਹੜਾ ਦੀਰਜ ਬੱਤਾ ਹੈ ਇਹ ਕ੍ਰਿਮੀਨਲ ਪਰਵਰਤੀ ਦਾ ਬੰਦਾ ਹੈ ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਆ ਮੰਡਿਕ ਬਿੰਦੜ ਖੰਨਾ ਸਮਰਾਲਾ ਖਰੜ ਦਰਾਹਾ ਇਥੇ ਨਾ ਇਥੇ ਪ੍ਰਤੀ ਮੰਗਣ ਦਾ ਤੇ ਡਰਾਣਾ ਧਮਕਾਣਾ ਤੇ ਨਸ਼ੇ ਵੇਚਣ ਦਾ ਕੰਮ ਕਰਦੇ ਸੀ ਇਹਨਾਂ ਦੀ ਜੋ ਕ੍ਰਿਮੀਨਲ ਇਸ ਬੰਦੇ ਦੀ ਕ੍ਰਿਮੀਨਲ ਹਿਸਟਰੀ ਹੈ ਵੀ ਉਹ ਐਨਡੀਪੀਐਸ ਦੇ ਵੀ ਪਰਚੇ ਦਰਜ ਨੇ ਜੀ ਤੇ ਲੜਾਈ ਝਗੜੇ ਦੇ ਵੀ ਬਣਾ ਪਰਚੇ ਤੇ 4 ਵਜੇ ਰਾਤੀ ਕਿਤੇ ਜੀ ਇੱਕ ਬੰਦਾ ਹਲੇ ਭਗੋੜਾ ਜੀ ਹਾਂਜੀ ਇਕ ਬੜੀ ਇੰਪੋਰਟ ਗੱਗੀ ਠੀਕ ਉਹ ਨੂੰ ਵੈਰੀਫਾਈ ਕਰ ਰਹੇ ਹਾਂ ਜੀ ਸਾਰਾ ਹਾਂਜੀ ਠੀਕ ਹੈ ਠੀਕ ਹੈ